ਲੁਧਿਆਣਾ ਦੇ ਵਿੱਚ ਐਸਟੀਐਫ ਨੂੰ ਮਿਲੀ ਹੈ ਵੱਡੀ ਕਾਮਯਾਬੀ, ਜਿੱਥੇ ਕਿ ਨਸ਼ਾ ਤਸਕਰੀ ਦੇ ਖਿਲਾਫ ਲੁਧਿਆਣਾ ਦੇ ਵਿੱਚ ਐਸਟੀਐਫ ਦੀ ਟੀਮ ਨੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਲਾਰੈਂਸ ਗੈਂਗ ਦੇ ਖਾਸ ਸਰਗਨਾ ਦੀਪਕ ਕੁਮਾਰ ਟੀਨੂ ਦੀ ਫਰਾਰ ਹੋਣ ਦੇ ਵਿੱਚ ਮਦਦ ਕਰਨ ਵਾਲੇ ਰਾਜਿੰਦਰ ਸਿੰਘ ਉਰਫ ਗੋਰਾ ਨੂੰ ਗ੍ਰਿਫਤਾਰ ਕੀਤਾ ਹੈ। ਸੋ ਗੋਰਾ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਫਿਟਿੰਗ ਦਾ ਕੰਮ ਕਰਦਾ ਹੈ। ਪਿਛਲੇ ਚਾਰ ਸਾਲਾਂ ਤੋਂ ਨਸ਼ੇ ਦੀ ਤਸਕਰੀ ਕਰ ਰਿਹਾ ਸੀ। ਸੋ ਗੋਰਾ ਨੇ ਟੀਨੂ ਨੂੰ ਭੱਜਣ ਦੇ ਵਿੱਚ ਮਦਦ ਕੀਤੀ ਸੀ। ਚਾਰ ਮਹੀਨੇ ਪਹਿਲਾਂ ਹੀ ਜ਼ਮਾਨਤ ਤੇ ਲੁਧਿਆਣਾ ਜੇਲ੍ਹ ਤੋਂ ਆਇਆ ਸੀ। ਸੋ ਨਸ਼ੇ ਮਾਮਲੇ ਦੇ ਵਿੱਚ ਪੁਲਿਸ ਦੇ ਹੱਥ ਆਇਆ। ਪਿਛਲੇ ਚਾਰ ਸਾਲਾਂ ਤੋਂ ਨਸ਼ੇ ਦੀ ਤਸਕਰੀ ਕਰ ਰਿਹਾ ਸੀ।
ਇਹ ਇਹਦਾ ਜਿਹੜਾ ਘਰ ਹੈਗਾ ਗਲੀ ਨੰਬਰ ਤੇਰਾਂ ਸ਼ਿਮਲਾਪੁਰੀ ਦੇ ਵਿੱਚ, ਉਹਦੇ ਬਾਹਰ ਹੀ, ਉਹ ਨੇੜੇ ਹੀ ਉਹਨੂੰ ਉੱਥੇ ਇਹਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ।
ਹੂੰ।
ਕਾਬੂ ਕਰਕੇ ਤੇ ਫਿਰ ਮੇਰੀ ਮੌਜੂਦਗੀ ਦੇ ਵਿੱਚ ਇਹਦੀ ਜਦੋਂ ਸਰਚ ਕੀਤੀ ਤੇ ਫਿਰ ਇਹਦੇ ਡਿੱਗੀ ਦੇ ਵਿੱਚ ਉਹਦੀ ਸਕੂਟਰੀ ਦੀ ਸੀਟ ਦੇ ਥੱਲੋਂ ਸੱਤ ਸੌ ਸੱਠ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ।
ਹੂੰ। ਜੀ ਸਰ, ਇਹ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਿਹਾ?
ਇਹ ਕਰੀਬ ਪੁਰਾਣਾ ਹੀ ਕਰ ਰਿਹਾ, ਚਾਰ ਪੰਜ ਸਾਲ ਤੋਂ ਇਹ ਕੰਮ ਕਰ ਰਿਹਾ ਹੈਗਾ।
ਜੀ।
ਤੇ ਸਰ, ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ?
ਹਾਂ, ਪਹਿਲੇ ਵੀ ਇਹਦੇ ਦੋ ਮੁਕੱਦਮੇ ਦਰਜ ਹੈ। ਦੇਖੋ, ਇਹ ਇਹ ਪੁਰਾਣਾ ਬੰਦਾ ਹੈਗਾ, ਸਪਲਾਈ ਤਾਂ ਚਲੋ ਕਰ ਹੀ ਰਿਹਾ ਹੈਗਾ। ਇਹਦੇ ਨਾਲ ਅੱਗੇ ਜਿਹੜਾ ਗੋਰਾ ਬੰਦਾ ਹੈਗਾ, ਇਹ ਅੱਗੇ ਕੁਝ ਲੋਕਾਂ ਨੂੰ ਸਪਲਾਈ ਕਰ ਰਿਹਾ ਤੇ ਉਹ ਅਸੀਂ ਉਹਦੇ ਤੇ ਅਸੀਂ ਵਰਕ ਕਰ ਰਹੇ ਹੈਗੇ ਆ।
ਜੀ।
ਠੀਕ ਹੈ। ਤੇ ਇਹਦੇ ਇਸ ਤੋਂ ਪਹਿਲਾਂ ਜਿਹੜੇ ਹੈਗੇ ਆ, ਅਸੀਂ ਦੋ ਦਿਨ ਪਹਿਲਾਂ ਇੱਕ ਮੁਕੱਦਮਾ ਦਰਜ ਕੀਤਾ ਹੈਗਾ, ਜੌਨੀ ਕੁਮਾਰ ਉਰਫ ਜੌਨੀ ਮਾਲਵਾ ਕਰਕੇ ਜਿਹੜਾ ਅਰੈਸਟ ਕੀਤਾ ਹੈਗਾ।
ਜੀ।
ਤੇ ਇਹਦਾ ਜਿਹੜਾ ਸਬੰਧ ਹੈਗਾ, ਨੀਰਜ ਕੁਮਾਰ ਦਾ ਸਬੰਧ ਉਹਦੇ ਨਾਲ ਵੀ ਸੀਗਾ। ਉਹਦੇ ਕੋਲੋਂ ਵੀ ਇਹ ਹੈਰੋਇਨ ਵਗੈਰਾ ਲੈਂਦਾ ਰਿਹਾ ਹੈਗਾ ਤੇ ਉਹਨੂੰ ਵੀ ਅਰੈਸਟ ਕੀਤਾ ਹੈਗਾ ਸੀ। ਉਹਦੇ ਨਾਲ ਉਹਦੀ ਵਾਈਫ ਜਿਹੜੀ ਹੈਗੀ ਆ, ਉਹ ਵੀ ਇਨਵੋਲਵ ਸੀਗੀ, ਉਹਦੀ ਮਦਰ ਵੀ ਇਨਵੋਲਵ ਸੀਗੀ।
ਜੀ, ਇਹ ਸਪਲਾਈ
ਫਿਲਹਾਲ ਜੋ ਸਾਨੂੰ ਪਤਾ ਲੱਗਿਆ ਹੈਗਾ, ਲੁਧਿਆਣੇ 'ਚ ਇਹਨਾਂ ਦਾ ਨੈਟਵਰਕ ਕਾਫੀ ਚੱਲ ਰਿਹਾ। ਅੱਗੇ ਜਿਹੜੇ ਉਹ ਕਿੱਥੋਂ ਲੈ ਰਹੇ ਨੇ, ਬਾਰਡਰ ਤੋਂ ਆ ਰਹੀ ਹੈ ਜਾਂ ਉੱਥੇ ਕੋਈ ਹੋਰ ਬਸ਼ਿੰਦੇ ਹੈਗੇ ਆ, ਉਹ ਸਾਨੂੰ ਕਲੀਅਰ ਹੋਏਗਾ। ਬਟ
ਇੱਕ ਸਰ, ਤੁਸੀਂ ਗੋਰੇ ਦਾ ਨਾਮ ਲਿਆ, ਉਹ ਵੀ ਇੱਥੇ ਦਾ ਰਹਿਣ ਵਾਲਾ?
ਹਾਂ, ਗੋਰਾ ਵੀ ਜਿਹੜਾ ਹੈਗਾ ਉਹ ਮਹਿਮੂਦਪੁਰਾ ਦਾ ਰਹਿਣ ਵਾਲਾ ਹੈਗਾ, ਲੁਧਿਆਣੇ ਦਾ ਹੀ।
ਠੀਕ ਹੈ।